ਸਵਾਗਤ ਹੈ ਦੋਸਤੋ ਪੇਜ ਤੇ। ਅੱਜ ਆਪਾਂ ਫੇਰ ਗਿਆਨ ਸਾਗਰ ਸਕੂਲ ਕਾਨਗੜ੍ਹ, ਜ਼ਿਲ੍ਹਾ ਮਾਨਸਾ ਵਿਖੇ ਪਹੁੰਚੇ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਸਕੂਲ ਵਾਸਤੇ ਵੀ ਤੇ ਇਲਾਕਾ ਨਿਵਾਸੀਆਂ ਵਾਸਤੇ, ਕਿਉਂਕਿ 44ਵੀਆਂ ਪ੍ਰਾਇਮਰੀ ਸਕੂਲੀ ਖੇਡਾਂ ਪੰਜਾਬ ਸਟੇਟ ਵੱਲੋਂ ਹੋਈਆਂ ਸੀ। ਉਹਦੇ ਵਿੱਚ ਜਗਜੀਤ ਸਿੰਘ ਕੁੱਲਰੀਆਂ ਚੌਥੀ ਕਲਾਸ ਦਾ ਵਿਦਿਆਰਥੀ ਹੈ, ਜੋ ਕਿ ਗਿਆਨ ਸਾਗਰ ਸਕੂਲ ਵਿਖੇ ਪੜ੍ਹ ਰਿਹਾ ਹੈ ਤੇ ਬੱਚੇ ਨੇ ਕਰਾਟੇ ਕੰਪੀਟੀਸ਼ਨ ਵਿੱਚ ਭਾਗ ਲਿਆ ਸੀ, ਜਿਸ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਜਿੱਤਿਆ ਹੈ। ਤੇ MD sir Rampal Singh ji Sekhon ਬੱਚੇ ਦਾ ਸਵਾਗਤ ਕਰ ਰਹੇ ਨੇ, ਨਾਲ ਬੱਚੇ ਦੇ ਮਾਤਾ ਪਿਤਾ ਤੇ ਹੋਰ ਪਤਵੰਤੇ ਸੱਜਣ ਪਹੁੰਚੇ ਹੋਏ ਨੇ, ਨਾਲ ਪ੍ਰਿੰਸੀਪਲ ਸਰ ਨੇ। ਤੇ ਦੋਸਤੋ, ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਦੇਖੋ, ਛੋਟੀ ਜਿਹੀ ਉਮਰ ਵਿੱਚ ਕਿੱਡੀਆਂ ਮੱਲਾਂ ਮਾਰੀਆਂ ਨੇ। ਸਾਰੇ ਇਲਾਕੇ ਵਾਸਤੇ ਤੇ ਸਕੂਲ ਵਾਸਤੇ ਤਾਂ ਮਾਣ ਵਾਲੀ ਗੱਲ ਇਹ ਹੈ। ਤੇ ਦੇਖੋ, ਸਾਰਾ ਸਟਾਫ ਬੱਚੇ ਦੀ ਮਿਹਨਤ ਨੂੰ ਸਲਾਮ ਕਰ ਰਿਹਾ ਹੈ, ਕਿਉਂਕਿ ਬੱਚੇ ਨੇ ਸਕੂਲ ਦਾ ਤੇ ਇਲਾਕੇ ਦਾ ਨਾਮ ਚਮਕਾਇਆ ਹੈ। ਇਲਾਕੇ ਦਾ ਨਾਮ ਚਮਕਾਉਣ ਦੇ ਨਾਲ ਨਾਲ ਆਪਣੇ ਮਾਤਾ ਪਿਤਾ ਦਾ ਨਾਮ ਚਮਕਾਇਆ ਜਗਜੀਤ ਸਿੰਘ ਕੁੱਲਰੀਆਂ ਨੇ, ਚੌਥੀ ਕਲਾਸ ਦਾ ਵਿਦਿਆਰਥੀ ਹੈ। ਦੇਖੋ, ਕਿੰਨਾ ਭਰਵਾਂ ਸਵਾਗਤ ਹੋ ਰਿਹਾ ਬੱਚੇ ਦਾ। ਤੇ ਦੋਸਤੋ, ਜੇ ਤੁਹਾਨੂੰ ਵਧੀਆ ਲੱਗਦੀ ਹੈ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਬੱਚੇ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਤੇ ਦੇਖੋ, ਛੋਟੀ ਜਿਹੀ ਉਮਰ ਵਿੱਚ ਪੰਜਾਬ ਸਟੇਟ ਵੱਲੋਂ ਖੇਡਾਂ ਹੋਈਆਂ ਸੀ, 44ਵੀਆਂ ਪ੍ਰਾਇਮਰੀ ਸਕੂਲੀ ਖੇਡਾਂ, ਜਿਸ ਵਿੱਚ ਭਾਗ ਲੈ ਕੇ ਬੱਚੇ ਨੇ ਪੰਜਾਬ ਸਟੇਟ ਪੱਧਰ ਦੇ ਕਰਾਟੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਜਿੱਤਿਆ। ਤੇ ਦੇਖੋ, ਸਾਰਾ ਸਕੂਲ ਤੇ ਸਟਾਫ ਸਵਾਗਤ ਕਰ ਰਿਹਾ ਹੈ। ਰਾਮਪਾਲ ਸਿੰਘ ਜੀ ਸੇਖੋਂ ਦੇ ਨਾਲ ਸਟਾਫ ਬੱਚੇ ਦਾ ਜ਼ੋਰਦਾਰ ਸਵਾਗਤ ਕਰ ਰਿਹਾ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਬੱਚੇ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਤੇ ਚੈਨਲ ਨੂੰ ਫੋਲੋ ਵੀ ਜ਼ਰੂਰ ਕਰ ਲਿਓ, ਤਾਂ ਜੋ ਅੱਗੇ ਤੋਂ ਵਧੀਆ ਤੋਂ ਵਧੀਆ ਵੀਡੀਓ ਤੁਸੀਂ ਦੇਖ ਸਕੋ। ਤੇ ਦੇਖੋ, ਭਰਿਆ ਹੋਇਆ ਸਕੂਲ, ਬੱਚੇ ਸਵਾਗਤ ਕਰ ਰਹੇ ਨੇ ਇੱਕ ਛੋਟੇ ਜਿਹੇ ਬੱਚੇ ਦਾ। ਜਗਜੀਤ ਸਿੰਘ ਕੁੱਲਰੀਆਂ ਚੌਥੀ ਕਲਾਸ ਦਾ ਵਿਦਿਆਰਥੀ ਹੈ। ਛੋਟੀ ਜਿਹੀ ਉਮਰ ਵਿੱਚ ਇੰਨੀਆਂ ਮੱਲਾਂ ਮਾਰ ਕੇ, ਦੇਖੋ, ਬੱਚੇ ਦਾ ਹੌਸਲਾ ਜ਼ਰੂਰ
ਬਹੁਤ ਮਾਣ ਤੇ ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਦੋਨੋਂ ਹੀ ਕੋਚ ਅਮਨਦੀਪ ਸਿੰਘ ਤੇ ਬੱਬੂ ਸਿੰਘ ਸਰ ਨੇ ਬਹੁਤ ਮਿਹਨਤ ਕੀਤੀ ਹੈ ਬੱਚਿਆਂ ਤੇ।
ਦੇਖੋ, MD sir ਰਾਮਪਾਲ ਸਿੰਘ ਜੀ ਸੇਖੋਂ ਸਨਮਾਨ ਕਰਨਗੇ ਗੋਲਡ ਮੈਡਲ
ਇਸ ਜਿੱਤ ਦਾ ਵੱਡਾ ਸਿਹਰਾ ਮੈਂ ਉਹਨਾਂ ਦੇ ਸਿਰ ਬੰਨ੍ਹਦਾ ਹਾਂ ਕਿ ਉਹਨਾਂ ਦੇ ਮਿਹਨਤ ਸਦਕਾ ਹੀ ਆਪਾਂ ਨੇ ਇੰਨੇ ਮੈਡਲ ਜਿੱਤੇ ਹਨ, ਇੰਨੀ ਅਚੀਵਮੈਂਟਸ ਪ੍ਰਾਪਤ ਕੀਤੀ ਹੈ। ਤੇ ਉਹਨਾਂ ਲਈ ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ।
ਸ਼ੇਅਰ ਜ਼ਰੂਰ ਕਰ ਲਿਓ।
ਆਪਣੇ ਕੋਚ ਬੱਬੂ
ਤੇ ਬੱਚੇ ਨੂੰ ਹੌਸਲਾ ਜ਼ਰੂਰ ਦਿਓ ਕਰਕੇ।
ਤੇ ਅਮਨਦੀਪ ਸਿੰਘ ਜੀ ਲਈ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਸਕੂਲ ਦਾ ਨਾਮ ਤਾਂ ਚਮਕਾਇਆ, ਇਲਾਕੇ ਦਾ ਨਾਮ ਵੀ ਚਮਕਾਇਆ। ਜ਼ਿਲ੍ਹਾ ਮਾਨਸਾ ਚ ਪੈਂਦਾ ਪਿੰਡ ਹੈ ਇਹ ਕਾਨਗੜ੍ਹ।
ਗਿਆਨ ਸਾਗਰ ਸਕੂਲ ਕਾਨਗੜ੍ਹ ਵਿਖੇ।
ਵਿੱਚ ਹੋਈਆਂ ਜ਼ਿਲ੍ਹਾ ਅੰਤਰ ਸਟੇਟ ਪੱਧਰੀ ਖੇਡਾਂ ਵਿੱਚ ਗਿਆਨ ਸਾਗਰ ਸਕੂਲ ਦੇ ਵਿਦਿਆਰਥੀ ਨੇ, ਚੌਥੀ ਜਮਾਤ ਦੇ ਵਿਦਿਆਰਥੀ ਨੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ। ਆਪਾਂ ਸਕੂਲ ਦੇ ਪ੍ਰਿੰਸੀਪਲ ਤੇ ਉਹਨਾਂ ਦੇ ਮਾਤਾ ਪਿਤਾ ਨਾਲ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਨਾਲ। ਸਰ, ਜਿਹੜਾ ਤੁਹਾਡੇ ਬੱਚੇ ਨੇ ਵੱਡੀ ਪ੍ਰਾਪਤੀ ਕੀਤੀ ਹੈ ਸਕੂਲ ਲਈ, ਕੀ ਕਹਿਣਾ ਚਾਹੋਗੇ?
ਜੀ, ਸਾਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਮਾਣ ਹੈ ਇਸ ਗੱਲ ਤੇ ਕਿ ਸਾਡਾ ਬੱਚਾ ਸਟੇਟ ਦੇ ਵਿੱਚੋਂ ਗੋਲਡ ਜਿੱਤ ਕੇ ਲੈ ਕੇ ਆਇਆ ਹੈ। ਸਟੇਟ ਦਾ ਜਿਹੜਾ ਮੁਕਾਬਲਾ ਹੁੰਦਾ ਹੈ ਪੱਧਰ ਦਾ, ਉੱਥੇ ਤੱਕ ਪਹੁੰਚਣਾ ਹੀ ਬੱਚੇ ਵਾਸਤੇ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਪਰ ਸਾਡੇ ਬੱਚੇ ਨੇ ਬਹੁਤ ਅੱਛਾ ਉੱਥੇ ਪ੍ਰਦਰਸ਼ਨ ਕੀਤਾ ਤੇ ਪਹਿਲੀ ਪੋਜੀਸ਼ਨ ਹਾਸਲ ਕਰਦੇ ਹੋਏ ਗੋਲਡ ਮੈਡਲ ਜਿੱਤਿਆ। ਸਾਨੂੰ ਬੱਚੇ ਤੇ ਮਾਪਿਆਂ ਤੇ ਪੂਰਾ ਮਾਣ ਹੈ ਇਸ ਗੱਲ ਦਾ।
ਤੇ ਆਪਾਂ ਉਹਨਾਂ ਦੇ ਪਿਤਾ ਜੀ ਨਾਲ ਗੱਲਬਾਤ ਕਰਦੇ ਹਾਂ। ਤੁਹਾਡੇ ਬੱਚੇ ਨੇ ਜਿਹੜਾ ਜਿੱਥੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਤੁਸੀਂ ਆਪਣੇ ਬੱਚੇ ਦੀ ਪ੍ਰਾਪਤੀ ਤੇ ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਮਾਣ ਹੈ ਬੱਚੇ ਉੱਤੇ, ਸਾਡੇ ਸਕੂਲ ਉੱਤੇ ਬਹੁਤ ਮਾਣ ਹੈ, ਜਿਨ੍ਹਾਂ ਨੇ ਬੱਚੇ ਨੂੰ ਖੇਡਣ ਲਈ ਪ੍ਰੇਰਿਤ ਕੀਤਾ। ਇਹਨਾਂ ਦੀ ਹੌਸਲਾ ਸਦਕੇ ਹੀ ਬੱਚਾ ਅੱਗੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਇਆ। ਅਸੀਂ ਅੱਗੇ ਵੀ ਮਾਣ ਕਰਦੇ ਹਾਂ ਸਕੂਲ 'ਤੇ ਵੀ, ਅੱਗੇ ਵੀ ਇਹ ਵਧੀਆ ਖੇਡਾਂ ਵਿੱਚ ਜਾਵੇ।
ਠੀਕ ਹੈ ਜੀ। ਤੇ ਆਪਾਂ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਸਕੂਲ ਦੇ ਚੇਅਰਮੈਨ ਰਾਮਪਾਲ ਸਿੰਘ ਜੀ ਸੇਖੋਂ ਜੀ। ਸੇਖੋਂ ਸਾਹਿਬ, ਤੁਹਾਡੇ ਸਕੂਲ ਦੇ ਬੱਚੇ ਜਿਹੜੇ ਵੱਡੀਆਂ ਪ੍ਰਾਪਤੀਆਂ ਕਰ ਰਹੇ ਆ, ਅੱਜ ਚੌਥੀ ਜਮਾਤ ਦੇ ਵਿਦਿਆਰਥੀ ਨੇ ਗੋਲਡ ਪ੍ਰਾਪਤ ਕੀਤਾ ਹੈ, ਕੀ ਮਹਿਸੂਸ ਕਰਦੇ ਹੋ ਸਕੂਲ ਲਈ?
ਸਾਡੇ ਸਕੂਲ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਬੱਚੇ ਬਹੁਤ ਵਧੀਆ ਪ੍ਰਾਪਤੀਆਂ ਕਰ ਰਹੇ ਨੇ ਜੀ। ਪਹਿਲਾਂ ਵੀ ਸਾਡੇ ਬੱਚੇ ਪੰਜਾਬ ਪੱਧਰ ਤੇ ਜਿੱਤੇ ਨੇ ਗੋਲਡ ਤੇ ਨੈਸ਼ਨਲ ਪੱਧਰ ਤੇ ਜਿੱਤ ਕੇ ਆਏ ਨੇ ਜੀ। ਤੇ ਹੁਣ ਵੀ ਸਾਡਾ ਬੱਚਾ ਜਗਜੀਤ ਸਿੰਘ ਫੁੱਲਰੀਆਂ ਤੋਂ, ਜੋ ਕਿ ਗੋਲਡ ਮੈਡਲ ਪ੍ਰਾਇਮਰੀ ਖੇਡਾਂ ਦੇ ਵਿੱਚ ਜਿੱਤਿਆ ਗਾ। ਤੇ ਅਸੀਂ ਅੱਗੇ ਵੀ ਸਾਰੇ ਪੇਰੈਂਟਸ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਸਾਡਾ ਸਕੂਲ ਦਿਨ ਪ੍ਰਤੀ ਦਿਨ ਖੇਡਾਂ ਪ੍ਰਤੀ ਹੋਰ ਵੀ ਅੱਗੇ ਆਵੇਗਾ ਤੇ ਬੱਚਿਆਂ 'ਚ ਬਹੁਤ ਹੀ ਜ਼ਿਆਦਾ ਸੁਧਾਰ ਆਉਣਗੇ। ਤਾਂ ਅਸੀਂ ਇਸ ਪੱਖ ਦੇ ਉੱਪਰ ਬੱਚਿਆਂ ਲਈ ਵਧੀਆ ਤੋਂ ਵਧੀਆ ਕੋਚ ਪ੍ਰੋਵਾਈਡ ਕਰਵਾਵਾਂਗੇ। ਧੰਨਵਾਦ।
ਠੀਕ ਹੈ ਜੀ।